ਗੁਰੂ ਗੋਬਿੰਦ ਸਿੰਘ ਜੀ 8 ਸਾਲ ਦੀ ਉਮਰ ਵਿੱਚ ਆਪਣੇ ਮਾਮੇ ਕਿਰਪਾਲ ਚੰਦ ਨਾਲ ਲਖਨੌਰ ਤੋਂ ਅੰਬਾਲਾ ਸ਼ਹਿਰ ਸ਼ਿਕਾਰ ਖੇਡਣ ਲਈ ਆ ਰਹੇ ਸਨ। ਗੁਰੂ ਸਾਹਿਬ ਜੀ ਕੋਲ ਚਿੱਟਾ ਬਾਜ ਸੀ। ਸ਼ਹਿਰ ਦਾ ਰਹਿਣ ਵਾਲਾ ਨਵਾਬ ਅਮੀਰ ਦੀਨ ਰਸਤੇ ਵਿੱਚ ਆਪਣੇ ਬਾਗ ਵਿੱਚ ਆਪਣਾ ਬਾਜ ਲਈ ਖੜ੍ਹਾ ਸੀ। ਗੁਰੂ ਸਾਹਿਬ ਦਾ ਚਿੱਟਾ ਬਾਜ ਦੇਖ ਕੇ ਉਸ ਦਾ ਮਨ ਬੇਈਮਾਨ ਹੋ ਗਿਆ ਅਤੇ ਉਹ ਗੁਰੂ ਜੀ ਨੂੰ ਕਹਿਣ ਲੱਗਾ, ਮੇਰੇ ਬਾਜ ਨਾਲ ਆਪਣਾ ਬਾਜ ਲੜਾਓ। ਗੁਰੂ ਜੀ ਸਮਝ ਗਏ ਕਿ ਇਹ ਨੀਤੀ ਨਾਲ ਬਾਜ ਲੈਣਾ ਚਾਹੁੰਦਾ ਹੈ। ਫਿਰ ਗੁਰੂ ਸਾਹਿਬ ਜੀ ਕਹਿੰਦੇ, ਅਸੀਂ ਬਾਜ ਨਹੀਂ ਚਿੜੀਆਂ ਲੜਾਵਾਂਗੇ। ਨਵਾਬ ਕਹਿੰਦਾ, ਚਿੜੀਆਂ ਤਾਂ ਬਾਜ ਦੀ ਖੁਰਾਕ ਹਨ, ਤੁਸੀਂ ਬਾਜ ਹੀ ਲੜਾਓ। ਗੁਰੂ ਜੀ ਨੇ ਚਿੜੀਆਂ ਦੀ ਗੱਲ ਫਿਰ ਦੁਹਰਾਈ। ਨਵਾਬ ਗੁੱਸੇ ਵਿੱਚ ਕਹਿੰਦਾ, ਕੱਢੋ ਚਿੜੀਆਂ ਕਿੱਥੇ ਹਨ? ਗੁਰੂ ਸਾਹਿਬ ਜੀ ਦੀ ਹੁਕਮ ਹੋਇਆ ਤਾਂ ਦਰੱਖਤ ਉੱਤੇ ਬੈਠੀਆਂ ਦੋ ਚਿੜੀਆਂ ਬਾਜ ਨਾਲ ਲੜ ਪਈਆਂ ਅਤੇ ਬਾਜ ਨੂੰ ਚਿੜੀਆਂ ਨੇ ਬੋਟੀ-ਬੋਟੀ ਕਰ ਦਿੱਤਾ ਤੇ ਇਸ ਅਸਥਾਨ ਤੇ ਗੁਰਦੁਆਰਾ ਗੋਬਿੰਦਪੁਰਾ ਸਾਹਿਬ ਅੰਬਾਲਾ ਸ਼ਹਿਰ ਹਰਿਆਣੇ ਵਿੱਚ ਬਣਿਆ ਹੋਇਆ ਹੈ।